ਹਾਂਜੀ ਦੋਸਤੋ, ਇੱਕ ਬਹੁਤ ਵਧੀਆ ਤੋਹਫਾ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ। ਆਹ ਤਿੰਨ ਡੱਬੇ ਆ, ਮੈਂ ਕਹਿੰਦਾ ਜਾਦੂਈ ਡੱਬੇ ਆ। ਇਹਨਾਂ ਦੇ ਵਿੱਚੋਂ ਚੀਜ਼ ਨਿਕਲੂ, ਤੁਸੀਂ ਦੇਖਿਓ, ਕਮਾਲ ਦੀ ਚੀਜ਼ ਹੈ। ਤੇ ਪਹਿਲਾਂ ਤੁਹਾਨੂੰ ਆਹ ਵੱਡੇ ਡੱਬੇ ਦੇ ਵਿੱਚੋਂ ਦਿਖਾਉਂਦੇ ਆ ਵੀ ਇਹਦੇ ਵਿੱਚੋਂ ਕੀ ਨਿਕਲਦਾ ਤੇ ਕੀ ਕਰਾਮਾਤ ਇਹਦੇ ਵਿੱਚ। ਦੇਖ ਕੇ ਤੁਸੀਂ ਆਪ ਹੀ ਸੋਚੋਗੇ ਵੀ ਬਹੁਤ ਵਧੀਆ ਤੇ ਬਹੁਤ, ਮੈਂ ਕਹਿੰਦਾ ਵੀ ਫਾਇਦੇਮੰਦ ਚੀਜ਼ ਹੈ। ਆਪਣੇ ਕਿਸਾਨ ਵੀਰ ਖੇਤਾਂ 'ਚ ਪਾਣੀ ਲਾਉਂਦੇ ਆ ਜਾਂ ਕੋਈ ਸਿਕਿਉਰਿਟੀ ਗਾਰਡ ਜਾਂ ਕੋਈ ਇਹੋ ਜਿਹਾ, ਮਤਲਬ ਵੀ ਕੋਈ ਵੀ ਕੰਮ ਕਰਦਾ ਆਪਣਾ ਵੀਰ, ਉਹਨਾਂ ਵਾਸਤੇ ਇੱਕ ਬਹੁਤ ਵਧੀਆ ਟਾਰਚ ਹੈ।
ਤੂੰ ਆ ਫੜ ਲੈ, ਤੂੰ ਆ ਫੜ
ਆਹ ਦੇਖੋ ਜੀ, ਇੱਥੋਂ ਔਨ ਹੁੰਦੀ ਹੈ ਇਹ, ਹੋ ਗਿਆ। ਉਹਨਾਂ ਦੇਖੋ ਲਾਈਟ ਫੋਕਸ ਕਰਦੀ ਹੈ। ਹੁਣ ਸਾਰੇ ਆਪਾਂ ਨੂੰ ਐਂ ਦਿਖਦਾ ਜਿਵੇਂ ਵੀ ਗੱਡੀ ਦੀ ਲਾਈਟ ਤੋਂ ਵੀ ਜ਼ਿਆਦਾ ਹੈ। ਇਸ ਨੂੰ ਇਸ ਤਰ੍ਹਾਂ ਕਰਾਂਗੇ, ਆਹ ਦੇਖੋ ਜੀ, ਇਹਦੀ ਲਾਈਟ ਘੱਟ ਤੋਂ ਘੱਟ ਦਸ ਕਿੱਲਿਆਂ ਤੱਕ ਜਾਂਦੀ ਹੈ। ਇਸ ਨੂੰ ਜੇ ਆਪਾਂ ਇਸ ਤਰ੍ਹਾਂ ਫੋਕਸ ਕਰਾਂਗੇ ਪਿੱਛੇ ਨੂੰ ਤਾਂ ਆਹ ਦੇਖੋ ਲਾਈਟ, ਬਹੁਤ ਜ਼ਿਆਦਾ ਲਾਈਟ ਹੈ, ਜਿੰਨੀ ਵੀ ਕਹਿ ਦਿਓ। ਅੱਗੇ ਕਰਾਂਗੇ ਤਾਂ ਇਸ ਤਰ੍ਹਾਂ ਜਾਂਦੀ ਹੈ, ਉਹ ਦਰਖਤ ਦੀਆਂ ਦੂਰ ਤਾਈਂ। ਆਹ ਦੇਖੋ ਜੀ,
ਤੇ ਫੜ।
ਗੱਡੀ ਨੂੰ ਵੀ ਜ਼ਿਆਦਾ ਲਾਈਟ, ਜਿਵੇਂ ਆਪਾਂ ਕਹੀਏ ਵੀ ਆਪਣੀਆਂ ਗੱਡੀਆਂ ਦੀਆਂ, ਕਾਰਾਂ ਦੀਆਂ ਲਾਈਟਾਂ ਹੁੰਦੀਆਂ, ਉਹਨਾਂ ਤੋਂ ਵੀ ਜ਼ਿਆਦਾ ਤੇਜ਼ ਹੈ।
ਨਹੀਂ ਦਿੰਦੀ।
ਬਹੁਤ ਵਧੀਆ ਪ੍ਰੋਜੈਕਟ ਹੈ ਜੀ ਇਹ।
ਹੁਣ ਆ ਦੇਖ ਆਈ ਛੋਟੀ
ਚਾਰਜੇਬਲ ਹੈਗੀ ਹੈ ਜੀ ਇਹ, ਲਿਥੀਅਮ ਬੈਟਰੀ ਦੇ ਵਿੱਚ ਹੈ, ਚਾਰਜ ਹੁੰਦੀ ਹੈ।
ਉਹ ਤੇ ਫਾਸੀ ਚੱਲੂਗਾ।
ਬਹੁਤ ਸ਼ਾਨਦਾਰ ਲਾਈਟ ਆ, ਦੇਖੋ ਜੀ।
ਉਹ ਕਿੰਨੇ ਤੱਕ ਜਾਂਦੀ ਆ?
ਇਹ ਆਪਣੀ ਬੈਟਰੀ ਹੈਗੀ ਜੀ ਬਾਰਾਂ ਸੌ ਰੁਪਏ ਦੀ। ਆਨਲਾਈਨ ਤਾਂ ਮਹਿੰਗੀਆਂ ਮਿਲਦੀਆਂ ਇਹ, ਪਰ ਆਪਣੇ ਕੋਲੋਂ ਬਾਰਾਂ ਸੌ ਰੁਪਏ ਦੀ ਮਿਲਦੀ ਹੈ। Randhawa solar and electric solution, ਪਿੰਡ ਤਿਉਣਾ ਪੰਜਾਰੀਆ। ਆਹ ਦੇਖੋ ਜੀ, ਅਸੀਂ ਆਪਣੇ ਹੁਣ ਘਰੇ ਖੜੇ ਆ, ਘਰ ਦੇ ਅੱਗੇ ਖੇਤਾਂ ਦੇ ਵਿੱਚ ਲਾਈਟ ਦਿਖਾ ਰਹੇ ਹਾਂ ਤਾਂ ਕਰਕੇ।
ਹਾਂ,
ਆਹ ਦੇਖੋ ਦੂਰ ਤੱਕ ਕਿੰਨੀ ਵਧੀਆ ਲਾਈਟ ਜਾ ਰਹੀ ਹੈ, ਪੂਰਾ ਕਲੀਅਰ ਦਿਖ ਰਿਹਾ। ਜੇ ਇਸ ਨੂੰ ਆਪਾਂ ਲਾਈਟ ਨੂੰ ਫੋਕਸ ਨੂੰ ਬੈਕ ਕਰਾਂਗੇ ਤਾਂ ਇਸ ਤਰ੍ਹਾਂ ਦੀ ਲਾਈਟ ਬਣ ਜਾਂਦੀ ਹੈ। ਇਹ ਥੋੜ੍ਹੀ ਜਿਹੀ ਵੱਧ ਕੀਮਤ 'ਚ ਹੈ, ਬਾਰਾਂ ਸੌ ਰੁਪਏ ਦੀ ਹੈ। ਇਸ ਤੋਂ ਛੋਟੀਆਂ ਵੀ ਦੋ ਲਾਈਟਾਂ ਹੈਗੀਆਂ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਵੀਡੀਓ ਨਾਲ ਬਣੇ ਰਹੋ।
ਪਾਸੇ ਹੋ।
ਆਹ ਲਓ ਜੀ, ਇਸ ਤਰ੍ਹਾਂ ਚੱਲਦੀ ਹੈ ਇਹ।
ਹਾਂ, ਕੁਝ ਨਹੀਂ।